ਮਨੀ ਸਿੰਘ ਨੇ ਸਵਾਲ ਪੈਦਾ ਕਰ ਦਿੱਤਾ, ਪਾਤਸ਼ਾਹ, ਤੁਸੀਂ ਆਪਣੀ ਬਾਣੀ ਵੱਖ ਕਿਉਂ ਲਿਖ ਰਹੇ ਹੋ? ਤੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਮਨੀ ਸਿੰਘ, ਗੱਲ ਸੁਣ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਿਰੋਲ ਬ੍ਰਹਮ ਦੀ ਵਿਚਾਰ ਹੈ, ਈਸ਼ਵਰ ਦੀ ਗੱਲ ਹੈ, ਅਕਾਲ ਪੁਰਖ ਦੀ ਗੱਲ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਤਿਹਾਸ ਨਹੀਂ ਹੈ। ਤੁਸੀਂ ਲੱਭਣਾ ਚਾਹੋ ਗੁਰੂ ਨਾਨਕ ਦਾ ਜਨਮ ਕਦੋਂ ਹੋਇਆ, ਕਿੱਥੇ ਹੋਇਆ, ਉਹਨਾਂ ਦੇ ਮਾਤਾ ਪਿਤਾ ਦਾ ਕੀ ਨਾਂ ਸੀ, ਉਹਨਾਂ ਦੀ ਔਲਾਦ ਦਾ ਕੀ ਨਾਂ ਸੀ, ਉਹਨਾਂ ਦੀ ਪਤਨੀ ਦਾ ਕੀ ਨਾਂ ਸੀ, ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਲਿਖਿਆ, ਬਿਲਕੁਲ ਨਹੀਂ ਲਿਖਿਆ। ਕਿਹੜੇ ਸ਼ਹਿਰ ਦੇ ਵਿੱਚ ਉਹ ਪ੍ਰਗਟ ਹੋਏ, ਕਦੋਂ ਉਹ ਪ੍ਰਗਟ ਹੋਏ, ਨਹੀਂ ਲਿਖਿਆ। ਗੁਰੂ ਅਰਜਨ ਦੇਵ ਜੀ ਮਹਾਰਾਜ ਕਦੋਂ ਪ੍ਰਗਟ ਹੋਏ, ਕਿਹੜੇ ਸ਼ਹਿਰ ਵਿੱਚ ਪ੍ਰਗਟ ਹੋਏ, ਉਹਨਾਂ ਨੇ ਕੀ ਕੀ ਕਾਰਨਾਮੇ ਕੀਤੇ, ਉਹਨਾਂ ਦੀ ਪਤਨੀ ਦਾ ਕੀ ਨਾਂ ਸੀ, ਉਹਨਾਂ ਦੇ ਬੱਚੇ ਕਿੰਨੇ ਸਨ, ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਲਿਖਿਆ। ਗੁਰੂ ਗ੍ਰੰਥ ਸਾਹਿਬ ਇਤਿਹਾਸਕ ਗ੍ਰੰਥ ਨਹੀਂ ਹੈ, ਇਹ ਬ੍ਰਹਮ ਦੀ ਬਾਣੀ ਹੈ, ਅਕਾਲ ਪੁਰਖ ਦੀ ਬਾਣੀ ਹੈ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇਲਾਵੇ। ਗੁਰੂ ਗੋਬਿੰਦ ਸਿੰਘ ਕਹਿਣ ਲੱਗੇ, ਮਨੀ ਸਿੰਘ, ਇਹ ਬ੍ਰਹਮ ਦੀ ਵਿਚਾਰ ਹੈ, ਅਕਾਲ ਪੁਰਖ ਦੇ ਬੋਲ ਨੇ, ਇਹਦੇ 'ਚ ਮੈਂ ਆਪਣੇ ਬਚਨ ਨਹੀਂ ਦਰਜ ਕਰਨੇ। ਬਈ ਕਿਉਂ? ਤੁਹਾਡੇ ਬਚਨ ਅਕਾਲ ਪੁਰਖ ਦੇ ਬਚਨ ਨਹੀਂ ਨੇ? ਸਾਹਿਬ ਕਹਿੰਦੇ ਨੇ, ਗੱਲ ਇਤਨੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬ੍ਰਹਮ ਦੀ ਬਾਣੀ, ਬ੍ਰਹਮ ਦੀ ਕਥਾ, ਤੇ ਮੈਂ ਕੁਝ ਆਪਣੀ ਕਥਾ ਵੀ ਲਿਖੀ ਹੈ, ਆਪਣੀ। ਬਚਿੱਤਰ ਨਾਟਕ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਆਪਣੀ ਕਥਾ। ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਹ ਬਿਧ ਮੋਹਿ ਆਨੋ। ਇਤਿਹਾਸ ਹੈ, ਉਹ ਸਾਰਾ ਇਤਿਹਾਸ ਹੈ, ਆਪਣੀ ਕਥਾ ਹੈ। ਸਾਹਿਬ ਕਹਿੰਦੇ ਨੇ, ਮੈਂ ਆਪਣੀ ਕਥਾ ਨੂੰ ਪਰਮਾਤਮਾ ਦੀ ਕਥਾ ਦੇ ਚ ਨਹੀਂ ਲਿਖਣਾ, ਇਹ ਬਰਾਬਰੀ ਹੋ ਜਾਏਗੀ। ਕਿੱਥੇ ਮੇਰੀ ਕਥਾ, ਕਿੱਥੇ ਰੱਬ ਦੀ ਕਥਾ।